ਤੇ ਦੁਆ ਕਰਦਾ ਹਾਂ ਕਿ ਸਾਰੇ ਠੀਕ ਰਹੋ, ਚੜ੍ਹਦੀ ਕਲਾ 'ਚ ਰਹੋ ਤੇ ਖਾਸ ਤੌਰ ਤੇ ਇੱਕ ਐਸੇ ਸ਼ਖਸ ਵਾਸਤੇ ਦੁਆ ਕਰਦਾ ਹਾਂ ਜਿਸ ਸ਼ਖਸ ਨੂੰ ਮੈਂ ਮਤਲਬ ਬਹੁਤ ਜ਼ਿਆਦਾ ਪਸੰਦ ਕਰਦਾ ਹਾਂ। ਤਾਂ ਮੇਰੀ ਮੁਰਾਦ ਓਬਵੀਅਸ ਤੁਸੀਂ ਸਮਝ ਗਏ ਹੋਵੋਗੇ, ਰਾਜਵੀਰ ਜਵੰਦਾ। ਲਾਈਵ ਆਪਾਂ ਅਕਸਰ ਕਰਦੇ ਹਾਂ, ਕੁਝ ਪੋਲਿਟਿਕਸ ਦੇ ਮੁੱਦੇ ਹੁੰਦੇ ਆ, ਕੁਝ ਇੱਧਰ ਉੱਧਰ ਦੀਆਂ ਗੱਲਾਂ ਹੁੰਦੀਆਂ, ਪਰ ਅੱਜ ਦਾ ਲਾਈਵ ਮੈਂ ਸਪੈਸ਼ਲ ਮਤਲਬ ਕਿ ਰਾਜਵੀਰ ਜਵੰਦਾ ਵਾਸਤੇ ਕਰ ਰਿਹਾ। ਇੱਕ ਤੇ ਕਿ ਦੁਆ ਕਰਾਂ, ਜੋ ਵੀ ਮੇਰੇ ਨਾਲ ਲੋਕ ਜੁੜਨਗੇ, ਅਸੀਂ ਇਕੱਠੇ ਹੋ ਕੇ, ਇਕੱਤਰ ਹੋ ਕੇ ਦੁਆ ਕਰੀਏ। ਦੂਜਾ ਕਿ ਜੋ ਸਾਡੇ ਕੋਲ ਜਾਣਕਾਰੀ ਹੈ ਇਸ ਘਟਨਾ ਨੂੰ ਲੈ ਕੇ ਜਾਂ ਹੁਣ ਤੱਕ ਦੀ ਸਿਹਤ ਨੂੰ ਲੈ ਕੇ, ਤਾਂ ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰ ਦਈਏ। ਇਹ ਦੋ ਮੰਤਵ ਨੇ ਮੋਟੇ ਤੌਰ ਤੇ। ਪਹਿਲੀ ਗੱਲ ਕਿ ਦੇਖੋ, ਹਾਦਸੇ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੇ ਸਵਾਲਾਤ ਨੇ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਬਾਤਾਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ, ਇਹ ਹੈ, ਵਹ ਹੈ, ਫਲਾਂ ਹੈ, ਢਮਕਾ ਹੈ। ਪਹਿਲੀ ਗੱਲ ਕਿ ਇਹ ਜਿਹੜਾ ਹਾਦਸਾ ਹੋਇਆ, ਹਾਦਸਾ ਕਿਸੇ ਨਾਲ ਵੀ ਹੋ ਸਕਦਾ, ਜਿੰਨੀ ਮਰਜ਼ੀ ਸਿਆਣਪ ਵਰਤ ਲਵੋ, ਠੀਕ ਹੈ ਨਾ ਜੀ। ਰਾਈਡਿੰਗ ਇੱਕ ਟ੍ਰੈਂਡ ਹੈ, ਗੁਜਰਾਤ ਤੱਕ ਦੇ ਰਾਈਡਰ ਜਿਹੜੇ ਆ ਲੇਹ ਲਦਾਖ ਆਉਂਦੇ ਆ, ਬਹੁਤ ਦੂਰ ਦੂਰ ਤੱਕ ਆਪਾਂ ਦੇਖਦੇ ਹਾਂ। ਇੰਡੀਆ 'ਚ ਹੁਣ ਰਾਈਡਰ ਕਲੱਬ ਬਣਾਉਣ ਦਾ ਚਲਣ ਵੀ ਚੱਲ ਰਿਹਾ। ਸੋ ਇਹ ਗੱਲ ਕਹਿਣੀ ਕਿ ਇਹ ਚੀਜ਼ਾਂ ਠੀਕ ਨਹੀਂ, ਇਹ ਹੈ ਉਹ, ਹਾਂ, ਮੈਂ ਇਸ ਗੱਲ ਦੇ ਨਾਲ ਸਹਿਮਤ ਹਾਂ ਕਿ ਸਾਡਾ ਜਿਹੜਾ ਸੜਕੀ ਢਾਂਚਾ ਹੈ ਉਹ ਅੱਜ ਵੀ ਸੁਰੱਖਿਅਤ ਨਹੀਂ ਹੈ, ਇਸ ਗੱਲ ਦੇ ਨਾਲ ਮੈਂ ਸਹਿਮਤ ਹਾਂ। ਪਰ ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ ਕਿ ਜੀ ਤੂੰ ਰਾਈਡਿੰਗ ਨਾ ਕਰ, ਤੂੰ ਫਲਾਣਾ ਮੋਟਰਸਾਈਕਲ ਨਾ ਲੈ, ਫਲਾਣੀ ਇੱਦਾਂ ਉੱਦਾਂ, ਅਗਲੇ ਦੀ ਜ਼ਿੰਦਗੀ ਹੈ। ਹੋਇਆ ਕੀ ਐਕਚੁਅਲ ਚ ਕਿ ਪਿੰਜੌਰ ਤੇ ਨਾਲਾਗੜ੍ਹ ਦੇ ਦਰਮਿਆਨ ਜੋ ਉੱਥੇ ਇੱਕ ਵਸੋਂ ਵਾਲੀ ਜਗ੍ਹਾ ਹੈ, ਮੈਂ ਨਾਂ ਭੁੱਲ ਗਿਆ, ਸੈਕਟਰ ਵੀ ਨੇ ਉੱਥੇ। ਤਾਂ ਉੱਥੇ ਕੀ ਸੀਗਾ ਕਿ ਜਿੰਨੀ ਕੁ ਮੇਰੀ ਜਾਣਕਾਰੀ ਹੈ, ਜੋ ਲੋਕਲ ਉੱਥੇ ਦੇ ਆਈ ਵਿਟਨੈਸ ਵੀ ਦੱਸ ਰਹੇ ਆ ਕਿ ਬੇਸਿਕਲੀ ਕੀ ਹੈ ਕਿ ਰਾਜਵੀਰ ਜਵੰਦਾ ਦੀ ਕੋਈ ਗਲਤੀ ਨਹੀਂ ਹੈ ਉਹਦੇ 'ਚ, ਕਿ ਮੂਹਰਿਓਂ ਦੋ ਪਸ਼ੂ ਭਿੜ ਰਹੇ ਸੀ ਸੜਕ ਤੇ, ਇੱਕ ਗੱਡੀ ਦੀ ਬ੍ਰੇਕ ਵੱਜੀ ਹੈ, ਜਿਹਦੇ ਕਰਕੇ ਰਾਜਵੀਰ ਜਵੰਦਾ ਪਿੱਛੋਂ ਆਉਂਦਾ ਹਿੱਟ ਹੋਇਆ, ਐਸਾ ਉੱਥੇ ਦੇ ਪ੍ਰਤੱਖਦਰਸ਼ੀ ਦੱਸ ਰਹੇ ਆ। ਆਪਣੇ ਇੱਥੇ ਫੇਸਬੁੱਕ ਤੇ ਜਾਂ ਕੱਲ੍ਹ ਮੀਡੀਆ ਤੇ ਵੀ ਤੁਸੀਂ ਦੇਖਿਆ ਹੋਣਾ ਹੈ ਕਿ ਇਹ ਸਾਰਾ ਕੁਝ ਜਿਹੜਾ ਹੈ ਉਹ ਇੱਦਾਂ ਚੱਲ ਪਿਆ, ਇਹ ਹੋਇਆ ਜੀ, ਵਾਹ ਹੋਇਆ, ਇੱਕ ਥਿਊਰੀਕਲ ਅਸੀਂ ਬਹੁਤ ਹੈ, ਇਹਦਾ ਨੁਕਸ ਹੈ ਜੀ, ਉਹਦਾ ਨੁਕਸ ਹੈ, ਫਲਾਂ ਢਮਕਾ ਹੈ। ਬੇਸਿਕਲੀ ਉੱਥੋਂ ਦੇ ਜਿਹੜੇ ਨਿਵਾਸੀ ਨੇ ਉਹ ਇਹੋ ਗੱਲ ਕਹਿੰਦੇ ਆ ਕਿ ਸਪੀਡ ਵੀ ਕੋਈ ਇੰਨੀ ਜ਼ਿਆਦਾ ਨਹੀਂ ਸੀ, ਪਰ ਅਛੋਪਲੇ ਤੁਹਾਨੂੰ ਪਤਾ ਹੀ ਆ, ਜਦੋਂ ਹਾਦਸਾ ਦਰਪੇਸ਼ ਆਉਂਦਾ ਹੈ ਤਾਂ ਫਿਰ ਸਿਆਣਪਾਂ ਕੁਝ ਨਹੀਂ ਕਰਦੀਆਂ, ਕੁਝ ਵੀ ਨਹੀਂ ਹੁੰਦਾ ਉਸ ਵੇਲੇ, ਫਿਰ ਤੁਹਾਨੂੰ ਪਤਾ ਹੀ ਆ। ਉਸ ਤੋਂ ਬਾਅਦ ਸਥਾਨਕ ਹਸਪਤਾਲ, ਸ਼ਾਇਦ ਸ਼ੋਰੀ ਹਸਪਤਾਲ ਹੈ, ਉਹਦੇ 'ਚ ਲਿਜਾਇਆ ਜਾਂਦਾ ਰਾਜਵੀਰ ਜਵੰਦਾ ਨੂੰ। ਫਿਰ ਉਸ ਤੋਂ ਬਾਅਦ ਪੰਚਕੂਲਾ, ਤੇ ਪੰਚਕੂਲਾ ਤੋਂ ਬਾਅਦ ਰੈਫਰ ਕੀਤਾ ਜਾਂਦਾ ਹੈ 1:45 ਦੇ ਕਰੀਬ ਫੋਰਟਿਸ ਦੇ ਵਿੱਚ। ਹੁਣ ਫੋਰਟਿਸ ਦੇ ਵਿੱਚ ਇਲਾਜ ਚੱਲਿਆ। ਜੋ ਸਾਡੇ ਕੋਲ ਜਾਣਕਾਰੀ ਹੈ ਕਿ ਦੇਖੋ, ਕੁਝ ਚੀਜ਼ਾਂ 'ਚ ਜਿਵੇਂ ਆਪਾਂ ਦੇਖਦੇ ਹਾਂ ਕਿ ਬਹੁਤ ਤਗੜੀਆਂ ਦਵਾਈਆਂ ਨੇ ਅੱਜ ਕੱਲ੍ਹ, ਬਹੁਤ ਤਗੜੇ ਇਲਾਜ ਨੇ, ਬਹੁਤ ਤਗੜਾ ਨੀਮ ਹਕੀਮ ਹੁੰਦਾ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਤਾਂ ਕੁਝ ਚੀਜ਼ਾਂ 'ਚ ਜਿਵੇਂ ਟੈਂਪਰੇਚਰ ਹੁੰਦਾ, ਬੀਪੀ ਹੁੰਦਾ, ਉਹਦੇ 'ਚ ਸੁਧਾਰ, ਗਿਰਾਵਟ, ਇਹ ਡਾਕਟਰੀ ਭਾਸ਼ਾ 'ਚ ਕਹਿ ਲਓ ਕਿ ਚੱਲਦਾ ਰਹਿੰਦਾ ਹੈ। ਪਰ ਸਰਜਰੀ ਜਿਹੜੀ ਆ ਉਹ ਹੋ ਚੁੱਕੀ ਆ, ਜਿੰਨੀ ਕੁ ਮੇਰੀ ਜਾਣਕਾਰੀ ਆ ਕਿ ਇੱਕ ਸਰਜਰੀ ਹੋ ਚੁੱਕੀ ਆ। ਠੀਕ ਹੈ ਜੀ, ਮੈਂ ਕੁਝ ਹੋਰ ਬਹੁਤਾ ਨਹੀਂ ਕਹਾਂਗਾ, ਇੱਕ ਸਰਜਰੀ ਹੋ ਚੁੱਕੀ ਹੈ। ਹਾਲਾਂਕਿ ਜਿਹੜੇ ਦੇਖੋ ਕੰਵਰ ਗਰੇਵਾਲ ਆ, ਇਹ ਇਕੱਠੇ ਰੂਮਮੇਟ ਰਹੇ ਨੇ। ਮੈਂ ਤੁਹਾਡੀ ਜਾਣਕਾਰੀ ਵਾਸਤੇ ਦੱਸ ਦੇਵਾਂ, ਕੰਵਰ ਗਰੇਵਾਲ ਤਾਂ ਹੀ ਬਹੁਤ ਮਤਲਬ ਕਿ ਉਦਾਸ ਵੀ ਤੁਸੀਂ ਦੇਖਿਆ ਹੋਣਾ ਹੈ, ਤੇ ਇਸ ਤੋਂ ਇਲਾਵਾ ਅਪੀਲ ਕਰਦਾ ਵੀ, ਅਰਦਾਸ ਕਰਦਾ ਵੀ ਨਜ਼ਰ ਆਇਆ। ਇਹ ਦੋਵੇਂ ਬਹੁਤ ਵਧੀਆ ਦੋਸਤ ਸਨ। ਯੂਨੀਵਰਸਿਟੀ ਦੇ ਸਾਹਮਣੇ ਜਿਹੜਾ ਪੈਟਰੋਲ ਪੰਪ ਹੈ, ਉਹਦੇ ਪਿੱਛੇ ਇੱਕ ਕਮਰਾ ਲੈ ਕੇ ਰਹਿੰਦੇ ਹੁੰਦੇ ਸੀਗੇ। ਇਹ ਸਾਰੇ ਯੂਨੀਵਰਸਿਟੀ ਦੇ ਹੀ ਮਿੱਤਰ ਹੈ, ਕੁਲਵਿੰਦਰ ਬਿੱਲਾ ਹੈ, ਰਾਜਵੀਰ ਜਵੰਦਾ ਹੈ, ਕੰਵਰ ਗਰੇਵਾਲ ਆ। ਸੋ ਇਸ ਕਰਕੇ ਇਹਨਾਂ ਦਾ ਆਪਸ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਸਨੇਹ ਆ। ਤਾਂ ਇਸੇ ਕਰਕੇ ਉਹ ਕਹਿ ਰਿਹਾ ਕਿ ਇੱਕ ਤੇ ਅਫਵਾਹਾਂ ਨਾ ਉਡਾਓ, ਅਸਲੀ ਗੱਲ ਦੱਸੋ। ਦੂਜਾ ਉਹ ਦੱਸ ਰਹੇ ਨੇ ਕਿ ਕੁਝ ਇੰਪਰੂਵਮੈਂਟ ਹੈ। ਚਲੋ, ਇਹ ਗੱਲ ਤੇ ਹੈ ਕਿ ਹੁੰਦਾ ਹੈ ਥੋੜ੍ਹਾ, ਤੁਹਾਨੂੰ ਪਤਾ ਹੈ, ਪਰ ਜਿੰਨੀ ਕੁ ਸਾਡੇ ਕੋਲ ਜਾਣਕਾਰੀ ਆ ਕਿ ਸਥਿਤੀ ਐਸੀ ਆਪਾਂ ਹਾਲੇ ਨਹੀਂ ਮੰਨ ਸਕਦੇ ਕਿ ਰਾਜਵੀਰ ਜਵੰਦਾ ਆਪਣੀ ਉਸ ਰਿਕਵਰੀ ਦੇ ਫੇਜ਼ ਤੇ ਆ ਗਏ ਕਿ ਜਿੱਥੇ ਆਪਾਂ ਕਹੀਏ ਕਿ ਉਹ ਸਹੀ ਸਲਾਮਤ ਹੈ। ਹਾਲੇ ਵੀ ਦੁਆਵਾਂ ਦੀ ਬਹੁਤ ਜ਼ਰੂਰਤ ਹੈ, ਬਹੁਤ ਜ਼ਰੂਰਤ ਹੈ। ਤੇ ਮੈਂ ਰਾਤੀਂ ਵੀ ਲਿਖਿਆ ਸੀ, ਮੇਰੇ ਖਿਆਲ ਦੇ ਨਾਲ ਉਸ ਪੋਸਟ ਨੂੰ ਹੁਣ ਤੱਕ ਸ਼ਾਇਦ ਲੱਖਾਂ ਲੋਕਾਂ ਨੇ ਪੜ੍ਹਿਆ ਹੈ ਕਿ ਪੰਜਾਂ ਪਾਣੀਆਂ ਦੇ ਪੁੱਤਾ ਤੇਰੀਆਂ ਸੱਤੇ ਖੈਰਾਂ ਹੋਵਣ, ਕਿ ਕੁਝ ਲੋਕ ਨੋਟ ਕਮਾਉਂਦੇ ਆ, ਕੁਝ ਲੋਕ ਲੋਕ ਕਮਾਉਂਦੇ ਆ ਤੇ ਕੁਝ ਵਿਰਲੇ ਹੁੰਦੇ ਆ ਮਾਈ ਦੇ ਲਾਲ ਜਿਹੜੇ ਦੋਹੇਂ ਹੀ ਚੀਜ਼ਾਂ ਕਮਾਉਂਦੇ ਆ, ਦੌਲਤ ਵੀ ਕਮਾਉਂਦੇ ਆ ਤੇ ਨਾਲ ਲੋਕਾਂ ਦਾ ਪਿਆਰ ਵੀ ਕਮਾਉਂਦੇ ਆ। ਜੋ ਅਰਦਾਸਾਂ, ਬੇਨਤੀਆਂ, ਜੋਦੜੀਆਂ, ਪ੍ਰੇਅਰ ਮੈਂ ਇਸ ਨੌਜਵਾਨ ਬਾਰੇ ਦੇਖੀ ਆ, ਮੈਂ ਖੁਦ, ਮੇਰਾ ਪਰਿਵਾਰ, ਖੁਦ ਮੇਰੇ ਦੋਸਤ, ਅਸੀਂ ਸਾਰੇ ਮਤਲਬ ਕਿ ਇੱਦਾਂ ਲੱਗਦਾ ਸੀ। ਹਾਲਾਂਕਿ ਮੈਂ ਕਦੇ ਮਿਲਿਆ ਨਹੀਂ ਰਾਜਵੀਰ ਜਵੰਦਾ ਨੂੰ, ਮੇਰੀ ਜਸਟ ਗੱਲਬਾਤ ਹੁੰਦੀ ਸੀ। ਇੱਕ ਮੇਰਾ ਗੀਤ ਵੀ ਰਾਜਵੀਰ ਜਵੰਦਾ ਕੋਲ ਪਿਆ ਸੀਗਾ, ਉਹਦੇ ਤੇ ਕੰਮ ਕਰਨਾ ਸੀਗਾ, ਚਲੋ ਇਤਫਾਕ ਨਹੀਂ ਬਣਿਆ। ਤਾਂ ਮਤਲਬ ਕਿ ਕੁਝ ਗੱਲਾਂ ਹੁੰਦੀਆਂ ਨੇ, ਗੱਲਾਂ ਦੇ ਨਾਲ ਹੀ ਕੁਝ ਬੰਦੇ ਦਾ ਆਰਟ ਹੁੰਦਾ ਜਿਹੜਾ ਤੁਹਾਨੂੰ ਜੋੜ ਲੈਂਦਾ। ਸੋ ਇੰਨਾ ਜ਼ਿਆਦਾ ਲੋਕਾਂ ਦਾ ਰਾਜਵੀਰ ਜਵੰਦਾ ਪ੍ਰਤੀ ਸੰਜੀਦਾ ਸੰਵੇਦਨ ਹੋ ਕੇ ਅਰਦਾਸਾਂ ਕਰਨੀਆਂ, ਗੁਰੂ ਘਰਾਂ 'ਚ ਅਰਦਾਸਾਂ ਹੋਣੀਆਂ, ਹਸਪਤਾਲ 'ਚ ਖੜ੍ਹ ਕੇ ਲੋਕ ਅਰਦਾਸ ਕਰ ਰਹੇ ਆ। ਮੈਂ ਕਹਿੰਦਾ ਕਿ ਰਾਜਵੀਰ ਜਵੰਦਾ ਨੇ ਇੱਕ ਨਿੱਕੀ ਜਿਹੀ ਉਮਰ ਦੇ ਵਿੱਚ, ਕਿਉਂਕਿ ਉਹਦਾ ਕੈਰੀਅਰ ਜਿਹੜਾ ਸੀਗਾ ਬੇਸਿਕਲੀ ਉਹ 17 ਦੇ ਆਸ-ਪਾਸ ਚਮਕਿਆ ਸੀਗਾ। ਉਹ ਪਹਿਲਾਂ ਟਰਾਈ ਕਰਦਾ ਰਿਹਾ, ਥੀਏਟਰ ਵੀ ਕੀਤਾ ਉਸਨੇ, ਗੱਲ ਨਹੀਂ ਬਣੀ, ਘਰਦਿਆਂ ਦਾ ਪ੍ਰੈਸ਼ਰ ਸੀਗਾ, ਫਿਰ ਉਸਨੂੰ ਪੁਲਿਸ ਦੇ ਵਿੱਚ ਜੌਬ ਤੱਕ ਕਰਨੀ ਪਈ। ਫਿਰ ਘਰਦਿਆਂ ਨੇ ਕਿਹਾ ਕਿ ਭਾਈ ਆਪਦਾ ਸਟਰਗਲ ਜਿਹੜਾ ਆਪਦੀ ਤਨਖਾਹ ਦੇ ਨਾਲ ਜਾਰੀ ਰੱਖ। ਤਾਂ ਕਿੱਥੇ ਇੱਕ ਆਰਟਿਸਟ ਹੈ, ਕਿੱਥੇ ਪੁਲਿਸ ਦੀ ਨੌਕਰੀ, ਨਾਕਿਆਂ ਤੇ ਖਲੋਣਾ ਇੱਧਰ ਉੱਧਰ। ਫਿਰ ਉਸ ਤੋਂ ਬਾਅਦ ਉਸਨੇ ਟਰਾਈ ਕੀਤੀ ਕਲੀ ਜਵੰਦੇ ਦੀ, ਉਹ ਨਹੀਂ ਚੱਲਿਆ। ਉਸ ਤੋਂ ਬਾਅਦ ਫਿਰ ਕੰਗਣੀ ਵਗੈਰਾ ਜਿਹੜੇ ਗੀਤ ਆਏ, ਤਾਂ ਕੁਝ ਸਾਲਾਂ ਦੇ ਵਿੱਚ ਰਾਜਵੀਰ ਜਵੰਦਾ ਇੱਕ ਐਸਾ ਸਿੰਗਰ ਬਣ ਗਿਆ ਕਿ ਵਿਆਹ ਸ਼ਾਦੀਆਂ ਦਾ ਜਿਹੜਾ ਸੀਜ਼ਨ ਆਉਂਦਾ ਹੈ, ਅੱਜ ਜਿਵੇਂ ਹੁਣ ਚੱਲ ਰਿਹਾ, ਰਾਜਵੀਰ ਜਵੰਦਾ ਇੱਕ ਐਸਾ ਸਿੰਗਰ ਹੈ ਜਿਹਦੀ ਐਡਵਾਂਸ ਬੁਕਿੰਗ ਹੋ ਜਾਂਦੀ ਹੈ ਪੂਰੇ ਸੀਜ਼ਨ ਵਾਸਤੇ। ਮਤਲਬ ਕਿ ਉਸ ਬੰਦੇ ਨੇ 6-7 ਸਾਲਾਂ ਦੇ ਆਪਣੇ ਕੈਰੀਅਰ ਦੇ ਵਿੱਚ ਇੱਕ ਐਸੀ ਉਡਾਰੀ ਭਰੀ ਕਿ ਐਸੇ ਐਸੇ ਗੀਤ ਨੇ ਜਿਹੜੇ ਹਰ, ਮੈਂ ਬਹੁਤ ਘੱਟ ਆਧੁਨਿਕ ਗੀਤਾਂ ਨੂੰ ਸੁਣਦਾ ਹਾਂ, ਅੱਜ ਦੇ ਜ਼ਮਾਨੇ ਦੇ ਮਾਡਰਨ ਗੀਤਾਂ ਨੂੰ ਸੁਣਦਾ ਹਾਂ, ਪਰ ਰਾਜਵੀਰ ਜਵੰਦਾ ਦਾ ਕੋਈ ਗੀਤ ਆ ਜਾਵੇ, ਮੈਂ ਜ਼ਰੂਰ ਸੁਣਦਾ। ਖਾਸ ਤੌਰ ਤੇ ਮੇਰਾ ਫੇਵਰਟ ਗੀਤ ਹੈ ਕਮਲੇ ਵਾਲਾ, ਕਮਲਾ। ਤਾਂ ਮਤਲਬ ਬਹੁਤ ਲਾਈਕ ਕਰਦਾ ਮੈਂ ਉਸ ਬੰਦੇ ਨੂੰ, ਔਰ ਡੀਸੈਂਟ ਬੰਦਾ, ਭਾਜੀ ਤੋਂ ਬਗੈਰ ਬੋਲਣਾ ਨਹੀਂ ਉਸਨੇ। ਤੋ ਅਰਦਾਸਾਂ ਦੀ ਹਾਲੇ ਵੀ ਲੋੜ ਆ, ਹਾਲੇ ਵੀ ਉਹਦੇ ਵਾਸਤੇ ਦੁਆਵਾਂ ਦੀ ਜ਼ਰੂਰਤ ਆ, ਪਰ ਸਥਿਤੀ ਆਪਾਂ ਇਹ ਨਹੀਂ ਕਹਿ ਸਕਦੇ ਰਾਜਵੀਰ ਜਵੰਦਾ ਦੀ, ਜਿੰਨੀ ਸਾਡੇ ਕੋਲ ਜਾਣਕਾਰੀ ਆ। ਹੁਣ ਮੈਂ ਇਹ ਨਹੀਂ ਦੱਸ ਸਕਦਾ ਤੁਹਾਨੂੰ ਕਿ ਜਾਣਕਾਰੀ ਅਸੀਂ ਕਿਵੇਂ ਹਾਸਲ ਕਰਦੇ ਹਾਂ। ਤਾਂ ਉਹ ਹੈ ਕਿ ਠੀਕ ਆ, ਹੈਲਥ ਇੱਕ ਐਸਾ ਵਿਸ਼ਾ ਹੈ ਕਿ ਜਿਹਦੇ ਵਿੱਚ ਕੁਝ ਵੀ ਅੱਗੇ ਜਾ ਕੇ ਹੋ ਜਾਂਦਾ ਹੈ। ਰਿਕਵਰੀ ਇੱਕ ਐਸਾ ਵਿਸ਼ਾ ਹੈ ਕਿ ਜਿਹਦੇ 'ਚ ਅਪ ਡਾਊਨ ਮੁਸਲਸਲ ਚੱਲਦੇ ਰਹਿੰਦੇ ਨੇ। ਪਰ ਮੇਰਾ ਜਿੰਨਾ ਕੁ ਇਸ ਵੇਲੇ ਸੂਚਨਾ ਤੰਤਰ ਦੇ ਮੁਤਾਬਕ ਸੂਚਨਾ ਹੈ ਕਿ ਰਾਜਵੀਰ ਜਵੰਦਾ ਲਈ ਹਾਲੇ ਵੀ ਅਰਦਾਸ ਜੋਦੜੀਆਂ ਦੀ ਬਹੁਤ ਜ਼ਰੂਰਤ ਹੈ। ਤੋ ਬਸ ਦੁਆਵਾਂ ਹੀ ਕਰ ਸਕਦੇ ਹਾਂ ਕਿ ਰਾਜਵੀਰ ਜਵੰਦਾ ਬਈ ਸੁਖੀ ਸਾਂਦੀ ਆਪਣੇ ਘਰੇ ਪਰਤੇ ਇੱਕ ਵਾਰੀ, ਠੀਕ ਹੈ ਨਾ ਜੀ। ਬਾਕੀ ਚੱਲਦਾ ਰਹਿੰਦਾ ਹੁੰਦਾ ਇਲਾਜ ਵਗੈਰਾ, ਬਹੁਤ ਕੁਝ ਹੋ ਜਾਂਦਾ। ਫਿਰ ਬੰਦਾ ਜਦੋਂ ਹੋਸ਼ ਦੇ ਵਿੱਚ ਆ ਜਾਂਦਾ ਹੈ ਤਾਂ ਬਹੁਤ ਕੁਝ ਆਪਣੇ ਆਪ ਨਾਲ ਹੀ ਕਰ ਸਕਦਾ ਹੈ। ਉਹਦਾ ਪਰਿਵਾਰ ਉਹਦੇ ਨਾਲ ਹੁੰਦਾ, ਲੋਕਾਂ ਦਾ ਪਿਆਰ ਉਹਦੇ ਨਾਲ ਹੁੰਦਾ। ਬਸ ਇੱਕ ਵਾਰੀ ਇਹ ਹੁੰਦਾ ਕਿ ਸੁਖੀ ਸਾਂਦੀ ਬੰਦਾ ਵਾਪਸ ਘਰੇ ਪਰਤੇ, ਜਿਉਂਦਿਆਂ ਸੱਟਾਂ ਦੀ ਰਿਕਵਰੀ ਹੋ ਜਾਂਦੀ ਹੈ। ਬੜੇ ਵੱਡੇ ਵੱਡੇ ਇਲਾਜ ਪਏ ਨੇ। ਮੈਨੂੰ ਖੁਦ ਨੂੰ ਡਾਕਟਰ ਨੇ ਕਿਹਾ ਸੀਗਾ ਕਿ ਸ਼ਾਇਦ ਹੀ ਤੂੰ ਤੁਰ ਪਾਏਗਾ, ਤਾਂ ਮੇਰੇ ਨਾਲ ਵੀ ਚਮਤਕਾਰ ਹੋਇਆ। ਤੇ ਮੈਂ ਮੰਨਦਾ ਕਿ ਇਸ ਦੁਨੀਆ ਤੇ ਚਮਤਕਾਰ ਹੁੰਦੇ ਨੇ। ਤੁਹਾਡੀ ਇੱਛਾ ਸ਼ਕਤੀ ਤੁਹਾਨੂੰ ਮਤਲਬ ਕਿ ਮਰੇ ਪਿਆਂ ਨੂੰ ਵੀ ਜ਼ਿੰਦਾ ਕਰ ਸਕਦੀ ਹੈ। ਤਾਂ ਉਹ ਤਾਂ ਹੀ ਹੈ ਜੇ ਰਾਜਵੀਰ ਜਵੰਦਾ ਸੁਖੀ ਸਾਂਦੀ ਇੱਕ ਵਾਰੀ ਹਸਪਤਾਲ ਤੋਂ ਬਾਹਰ ਆਵੇ, ਤਾਂ ਫਿਰ ਉਹ ਕਰ ਲਵੇਗਾ। ਬਹੁਤ ਫਾਈਟਰ ਹੈ ਉਹ, ਕਿਉਂਕਿ ਉਹਨੇ ਆਪਣੇ ਕੈਰੀਅਰ ਦੇ ਵਿੱਚ ਬਹੁਤ ਫਾਈਟ ਕੀਤੀ ਆ। ਆਪਣੀ ਨਿੱਜੀ ਜ਼ਿੰਦਗੀ 'ਚ ਉਹਦਾ ਪਿਤਾ ਚਲਾ ਗਿਆ, ਪਰ ਠੀਕ ਆ, ਬਹੁਤ ਵਿਯੋਗ ਸੀ ਉਹਨਾਂ ਦਿਨਾਂ ਦੇ ਵਿੱਚ, ਮੇਰੇ ਨਾਲ ਗੱਲਬਾਤ ਹੁੰਦੀ ਸੀਗੀ, ਬਹੁਤ ਵਿਯੋਗ ਸੀਗਾ ਰਾਜਵੀਰ ਜਵੰਦਾ ਨੂੰ। ਪਰ ਉਸ ਤੋਂ ਬਾਅਦ ਉਸਨੇ ਜਿਸ ਤਰ੍ਹਾਂ ਇਸ ਦੌਰ ਚੋਂ ਆਪਣੇ ਆਪ ਨੂੰ ਕੱਢਿਆ, ਉਹ ਵੀ ਇੱਕ ਮਿਸਾਲੀ ਕਾਰਜ ਹੈ। ਤਾਂ ਦੁਆ ਕਰਦਾ, ਮੇਰਾ ਸਾਰਾ ਪਰਿਵਾਰ ਵੀ ਕੱਲ੍ਹ ਰਾਤ ਦਾ ਅਸੀਂ ਬਹੁਤ ਕਹਿ ਲਓ ਕਿ ਜਿੱਦਾਂ ਸੋਗਮਈ ਮਾਹੌਲ 'ਚ ਅਰਦਾਸ ਕਰਦੇ ਰਹੇ ਕਿ ਨਹੀਂ, ਇਹ ਮੁੰਡਾ ਜਿਹੜਾ ਉਹ ਬਾਈ ਕੁਸ਼ਲ ਮੰਗਲ ਘਰ ਪਰਤਣਾ ਚਾਹੀਦਾ ਹੈ। ਤੋ ਇਸ ਕਰਕੇ ਇਹਦੇ ਵਿੱਚ ਲਾਸਟ ਇਹੋ ਮੇਰੀ ਅਪਡੇਸ਼ਨ ਹੈ ਤੁਹਾਡੇ ਵਾਸਤੇ ਕਿ ਰਾਜਵੀਰ ਜਵੰਦਾ ਦੀ ਹਾਲਤ ਜਿਹੜੀ ਹੈ ਉਹ ਹਾਲੇ ਵੀ ਕ੍ਰਿਟੀਕਲ ਹੈ, ਨਾਜ਼ੁਕ ਹੈ। ਹਾਂ, ਮੈਂ ਇੱਕ ਚੀਜ਼ ਕਹੂੰਗਾ ਕਿ ਯਾਰ, ਵਿਊਜ਼ ਵਾਸਤੇ ਤੁਸੀਂ ਆਹ ਚੀਜ਼ਾਂ ਜਿਹੜੀਆਂ ਕਰਦੇ ਹੋ ਨਾ, ਕਿ ਉਹਦੀ ਪਤਨੀ ਦੀ ਫੋਟੋ ਬਣਾ ਕੇ ਪਾ ਰਹੇ ਹੋ ਕਿ ਉਹਨੇ ਰੋਕਿਆ ਨਾ ਜਾ, ਮਤਲਬ ਕਿ ਯਾਰ ਮੈਂ ਕੀ ਕਵਾਂ, ਮੇਰੇ ਕੋਲ ਮੈਂ ਹੁਣ ਸ਼ਬਦ ਹੀ ਨਹੀਂ ਬੋਲ ਸਕਦਾ, ਮਰਿਆਦਾ ਹੁੰਦੀ ਆ। ਮੈਂ ਤੁਹਾਨੂੰ ਕੀ ਕਵਾਂ ਕਿ ਇੱਕ ਤੇ ਹੁੰਦੇ ਆ ਨਾ ਮੁਰਦਾ ਖਾਣ ਵਾਲੇ ਜਾਨਵਰ, ਠੀਕ ਹੈ ਨਾ ਜੀ, ਇੱਲਾਂ, ਗਿਰਝਾਂ, ਕੁੱਤੇ, ਯਾਰ ਆਪਣਾ ਤਾਂ ਉਹਨਾਂ ਤੋਂ ਵੀ ਨੀਚੇ ਦਾ ਗ੍ਰੇਡ ਹੋ ਗਿਆ ਹੁਣ। ਬਾਈ ਗੋਡ, ਮੈਂ ਇਹ ਗੱਲ ਕਹਿਣਾ ਕਿ ਯਾਰ ਬਸ ਸਾਡਾ ਦੀਨ ਧਰਮ ਜਿਹੜਾ ਗਿਆ ਕਿ ਇੱਕ ਬੰਦਾ ਉਹਦੀਆਂ ਦੁਆਵਾਂ ਲਈ ਪੋਸਟ ਪਾਓਗੇ ਨਾ, ਤਦ ਵੀ ਤੁਹਾਨੂੰ ਪੈਸੇ ਆ ਜਾਣੇ ਨੇ। ਕਿਉਂ ਮਰਨ ਲੱਗੇ ਜੇ? ਕਿਉਂ ਤੁਹਾਡੀ ਜ਼ਮੀਰ ਮਰ ਗਈ ਆ? ਜੇ ਉਹਦੀਆਂ ਦੁਆਵਾਂ ਲਈ ਵੀ ਉਹਦੀ ਫੋਟੋ ਪਾਓਗੇ, ਇਸ ਵੇਲੇ ਟ੍ਰੈਂਡ ਦੇ ਵਿੱਚ ਆ, ਤੁਹਾਨੂੰ ਪੈਸੇ ਤਾਂ ਵੀ ਆ ਮਰ ਜਾਣਗੇ ਤੁਹਾਡੇ ਲਈ। ਤੁਸੀਂ ਕਦੇ ਉਹਦੀ ਵਾਈਫ ਨੂੰ ਬਣਾ ਕੇ ਕਦੇ ਲਿਖੋ ਜੀ, ਆਹ ਕਰੋ ਜੀ, ਉਹ ਕਰੋ ਜੀ, ਉਹ ਕਰੋ ਜੀ, ਫਲਾਂ ਕਰੋ ਜੀ, ਤਾਂ ਐਦਾਂ ਕਰੋ। ਲੱਖ ਦੀ ਲਾਹਨਤ ਹੈ ਯਾਰ ਤੁਹਾਡੇ ਤੇ। ਮੈਨੂੰ ਤੇ ਲੱਗਦਾ ਕਿ ਤੁਸੀਂ ਆਪਣੇ ਜੀਆਂ ਬਾਰੇ ਵੀ ਇਦਾਂ ਹੀ ਗੰਦੀ ਨਸਲ ਪਾ ਦਿੰਦੀ ਹੋਏਗੀ ਕਿ ਅੱਜ ਸਾਡਾ ਆਹ ਹੋ ਗਿਆ ਜੀ। ਪਰ ਤੁਹਾਡਾ ਕੀ ਆ? ਤੁਸੀਂ ਤੇ ਆਪਦੇ ਦਾਦੇ ਤੇ ਦਾਦੀ ਦੇ ਸੰਸਕਾਰ ਤੋਂ ਵੀ ਲਾਈਵ ਹੋ ਸਕਦੇ ਜੇ, ਉੱਥੋਂ ਵੀ ਪੋਸਟ ਬਣਾ ਕੇ ਪਾ ਸਕਦੇ ਹੋ। ਬਖਸ਼ ਦਿਓ, ਬਖਸ਼ ਦਿਓ, ਉਹਦੀਆਂ ਦੁਆਵਾਂ ਦੀ ਪੋਸਟ ਪਾ ਲਓ। ਆਹ ਸਾਡੀ ਪੋਸਟ ਆ, ਉਹਦੀਆਂ ਦੁਆਵਾਂ ਦੀ ਆ, ਤੇ ਉਹ ਟਾਈਟਲ ਬਣਾਇਆ ਲੋਕਾਂ ਨੇ ਕਿ ਪੰਜਾਂ ਪਾਣੀਆਂ ਦੇ ਪੁੱਤਾ ਤੇਰੀਆਂ ਸੱਤੇ ਖੈਰਾਂ। ਮੈਂ ਹੁਣੇ ਦੇਖ ਰਿਹਾ ਸੀ, ਭੈਣ ਆ ਸਾਡੀ, ਬਹੁਤ ਵੱਡਾ ਚੈਨਲ ਚਲਾਉਂਦੀ ਆ, ਬਹੁਤ ਵੱਡਾ ਨਾਮ ਆ, ਤਾਂ ਉਹਨੇ ਟਾਈਟਲ ਰੱਖਿਆ ਹੋਇਆ ਸੀ, ਗੁਰਸਿੱਖ ਹੈ ਭੈਣ ਸਾਡੀ। ਮਤਲਬ ਕਿ ਯਾਰ ਚੰਗੀਆਂ ਚੀਜ਼ਾਂ ਲਿਖੋ, ਬਹੁਤ ਲੋਕ ਸ਼ੇਅਰ ਕਰਦੇ। ਮੇਰੇ ਖਿਆਲ ਨਾਲ ਆਲਮੋਸਟ 1 ਮਿਲੀਅਨ ਦੇ ਕਰੀਬ ਰੀਚ ਹੋਈ ਪਈ ਹੈ ਮੇਰੀ ਪੋਸਟ ਦੀ। ਇੰਨਾ ਜ਼ਿਆਦਾ ਟ੍ਰੈਂਡਿੰਗ 'ਚ ਹੈ ਮੁੰਡਾ ਵਿਚਾਰਾ, ਤਾਂ ਤੁਸੀਂ ਉਹਦੀਆਂ ਫੇਕ ਖਬਰਾਂ ਬਣਾਈ ਜਾਂਦੇ ਹੋ। ਉਹਦੀਆਂ ਦੁਆਵਾਂ ਦੀ ਪਾ ਲਓ, ਉਹਦੀ ਕੋਈ ਜ਼ਿੰਦਗੀ ਦੀ ਕੋਈ ਲਿਖੋ, ਕੋਈ ਘਟਨਾ ਲਿਖੋ, ਉਹਦੀਆਂ ਇੰਟਰਵਿਊਜ਼ 'ਚੋਂ ਉਹਦੀਆਂ ਗੱਲਾਂ ਲਿਖੋ, ਉਹਦੇ ਚਾਹੁਣ ਵਾਲਿਆਂ ਨੂੰ ਕੋਈ ਦਿਲਾਸਾ ਲਿਖੋ, ਰੀਚ ਤੇ ਤੁਹਾਡੀ ਤਦ ਵੀ ਆ ਜਾਣੀ ਆ। ਕਿਉਂ ਗਿਰ ਗਏ ਜੇ ਆਪਣੇ ਆਪ ਨੂੰ ਤੁਸੀਂ ਇੰਨਾ ਗਿਰਾ ਲਿਆ ਕਿ ਲੋਕ ਸਾਨੂੰ ਹੁਣ ਲਾਹਨਤਾਂ ਤੋਂ ਸਿਵਾ ਕੁਝ ਕਹਿੰਦੇ ਹੀ ਨਹੀਂ ਹੈ। ਚਾਹੇ ਉਹ ਪੱਤਰਕਾਰ, ਚਾਹੇ ਵਲੌਗਰ, ਕੋਈ ਵੀ ਆ ਜਾਵੇ, ਚਾਹੇ ਜਿੰਨਾ ਮਰਜ਼ੀ ਵਧੀਆ ਕੰਮ ਕਰੇ, ਤੁਸੀਂ ਲਾਹਨਤਾਂ ਸਾਨੂੰ ਇੰਨੀਆਂ ਪਵਾਉਂਦੇ ਜੇ ਕਿ ਗੱਲਾਂ ਹੀ ਛੱਡ ਦਿਓ। ਇੱਕ ਜਾਂਦੇ ਜਾਂਦੇ ਮੈਂ ਇੱਕ ਹੋਰ ਗੱਲ ਸਾਂਝੀ ਕਰ ਦੇਵਾਂ ਕਿ ਲੁਧਿਆਣੇ ਦੇ ਵਿੱਚ ਇੱਕ ਬੜੀ ਵੱਡੀ ਘਟਨਾ ਵਾਪਰੀ ਹੈ, ਜਿਹਦਾ ਜ਼ਿਕਰ ਮੀਡੀਆ ਜ਼ਿਆਦਾ ਨਹੀਂ ਕਰ ਰਿਹਾ। ਉੱਥੇ ਦਰੇਸੀ ਦਾ ਸ਼ਾਇਦ ਮੇਲਾ ਹੈ, ਚੱਲ ਰਿਹਾ ਇਸ ਟਾਈਮ, ਤੇ ਉੱਥੇ ਇੱਕ ਠੇਕੇਦਾਰ ਨੇ ਕੱਲ੍ਹ ਪੈਟਰੋਲ ਛਿੜਕ ਕੇ ਸੁਸਾਈਡ ਕਰਨ ਦਾ ਯਤਨ ਕੀਤਾ ਹੈ, ਆਤਮਦਾਹ ਦਾ ਯਤਨ ਕੀਤਾ ਹੈ। ਤਾਂ ਗੱਲ ਇਹ ਹੈ ਕਿ ਉਸਨੇ ਦੋਸ਼ ਲਾਇਆ ਕਿ ਜਿਹੜਾ ਉੱਥੋਂ ਦਾ ਵਿਧਾਇਕ ਆ, ਲੋਕਲ ਵਿਧਾਇਕ ਆ ਪੱਪੀ ਪਰਾਸ਼ਰ, ਉਹ ਮੈਥੋਂ 10 ਲੱਖ ਰੁਪਈਆ ਮੰਗ ਰਿਹਾ, ਜਦ ਕਿ ਕਰੋੜ ਰੁਪਈਆ ਪਹਿਲਾਂ ਹੀ ਮੇਲਾ ਕਮੇਟੀ ਕੋਲ ਜਾ ਚੁੱਕਾ, ਯਾਨੀ ਠੇਕਾ ਵਗੈਰਾ ਭਰਿਆ ਹੈ। ਤੇ ਉਹ ਕਹਿ ਰਿਹਾ ਕਿ ਕੇਜਰੀਵਾਲ ਤੇ ਇਮਾਨਦਾਰ ਆ, ਪਰ ਉਹਦੇ ਜਿਹੜੇ ਵਿਧਾਇਕ ਆ ਕਥਿਤ ਤੌਰ ਤੇ ਬਈ ਭ੍ਰਿਸ਼ਟ ਨੇ। ਤੇ ਹੁਣ ਆਹਮੋ ਸਾਹਮਣਾ ਹੋ ਗਿਆ। ਵਿਧਾਇਕ ਪੱਪੀ ਕਹਿ ਰਹੇ ਆ ਕਿ ਬਈ ਇਹ ਝੂਠ ਬੋਲਦਾ, ਮੈਂ ਇਹਦੇ ਤੇ ਡੈਫਾਮੇਸ਼ਨ ਪਾਊਂਗਾ, ਮੈਂ ਕਿੱਥੇ ਪੈਸੇ ਮੰਗੇ ਆ ਕਿ ਮੈਨੂੰ ਸਬੂਤ ਦੇਵੇ। ਪਰ ਉਹ ਬੰਦਾ ਅਖੇ ਜੀ ਮੈਂ ਰਾਜਨੀਤਿਕ ਤੌਰ ਤੇ ਦੇਖ ਰਿਹਾ ਕਿ ਮੈਨੂੰ ਨੁਕਸਾਨ ਪਹੁੰਚਾਉਣ ਦਾ ਯਤਨ ਹੈ ਕਥਿਤ ਤੌਰ ਤੇ। ਪਰ ਗੱਲ ਇਹ ਆ ਕਿ ਕੋਈ ਬੰਦਾ ਖੁਸ਼ੀ-ਖੁਸ਼ੀ ਆਪਣੇ ਉੱਤੇ ਪੈਟਰੋਲ ਛਿੜਕ ਕੇ ਆਤਮਦਾਹ ਕਰਨ ਦਾ ਜਾਂ ਇਹ ਅੱਗ ਲਾਉਣ ਦਾ ਯਤਨ ਕਿਉਂ ਕਰੇਗਾ? ਦੁਖੀ ਹੈ ਤੇ ਤਦ ਹੀ ਹੈ ਨਾ, ਕੁਛ ਨਾ ਕੁਛ ਤੇ ਹੋਇਆ ਨਾ, ਕੁਛ ਨਾ ਕੁਛ ਤੇ ਵਾਪਰਿਆ। ਸੋ ਇਸ ਕਰਕੇ ਦੇਖੋ, ਇੱਕ ਗੱਲ ਆ ਕਿ ਇੱਦਾਂ ਹੀ ਵੰਗਾਰਾਂ ਪੈ ਰਹੀਆਂ ਨੇ। ਪੂਰੇ ਪੰਜਾਬ ਦਾ ਸਿਸਟਮ ਜਿਹੜਾ ਲਗਭਗ ਲਗਭਗ ਕੋਲੈਪਸ ਕਰ ਗਿਆ ਹੈ ਕਿ ਇੱਦਾਂ ਹੀ ਤੁਸੀਂ ਕੋਈ ਠੇਕਾ ਲੈ ਲਓ, ਕੋਈ ਟੈਂਡਰ ਚੱਕ ਲਓ, ਕੋਈ ਕੁਝ ਵੀ ਕਰੋ, ਕੋਈ ਵਿਰਲਾ ਹੈ, ਕੋਈ ਵਿਰਲਾ ਹੈ ਲੀਡਰ ਜਿਹੜਾ ਕਹਿੰਦਾ ਕਿ ਮੈਂ ਨਹੀਂ ਲੈਣਾ, ਕੁਝ ਨਹੀਂ ਲੈਣਾ। ਠੀਕ ਹੈ, ਹਰਮੀਤ ਪਠਾਨ ਮਾਜਰਾ ਦਾਅਵਾ ਕਰ ਰਹੇ ਆ, ਉਹ ਕਹਿੰਦੇ ਕਿ ਮੇਰੇ ਹਲਕੇ ਚੋਂ ਮੇਰੇ ਖਿਲਾਫ ਇੱਕ ਅਫਸਰ ਕੱਢ ਕੇ ਦਿਖਾਓ ਬਈ, ਜਿਹਦੇ ਤੋਂ ਮੈਂ ਕਦੇ ਵੰਗਾਰ ਲਈ ਹੋਵੇ। ਹੁਣ ਤਾਂ ਮੈਂ ਉਲਟ ਹੈ ਨਾ, ਹੁਣ ਤੁਸੀਂ ਮੇਰੇ ਉਲਟ ਹੈ, ਇੱਕ ਵੀ ਲੱਭ ਕੇ ਦਿਖਾ ਦਿਓ ਮੈਂ ਕਦੇ ਕਿਸੇ ਤੋਂ ਵੰਗਾਰ ਲਈ ਹੋਵੇ। ਤਾਂ ਇੱਦਾਂ ਹੀ ਆ, ਕੁਛ ਬੰਦੇ ਹੈਗੇ ਨੇ, ਕੁਛ ਬੰਦੇ ਆ ਜਿਹੜੇ ਨਹੀਂ ਇੱਦਾਂ ਦਾ ਕੰਮ ਕਰਦੇ, ਪਰ ਜ਼ਿਆਦਾਤਰ ਬਈ ਤਾਗੀ ਟੁੱਟਿਆ ਪਿਆ। ਬਹੁਤ ਸੰਜੀਦਾ ਮਾਮਲਾ ਹੈ, ਮਾਨ ਸਾਹਿਬ ਨੂੰ ਵੇਖਣਾ ਚਾਹੀਦਾ ਕਿ ਭਾਈ ਜਿਨ੍ਹਾਂ ਨੇ ਠੇਕਾ ਭਰ ਕੇ ਠੇਕਾ ਲੈ ਲਿਆ, ਫਿਰ ਉਹਨਾਂ ਨੂੰ ਹੁਣ ਮੇਲਾ ਕਿਉਂ ਨਹੀਂ ਲਾਉਣ ਦਿੱਤਾ ਜਾ ਰਿਹਾ? ਉਹ ਦੋਸ਼ ਲਾ ਰਹੇ ਨੇ ਕਥਿਤ ਤੌਰ ਤੇ, ਤੇ ਵਿਧਾਇਕ ਸਾਹਿਬ ਉਹੀ ਰਟੀ ਰਟਾਈ ਗੱਲ, ਸਬੂਤ ਦੇਵੋ ਜੀ। ਤੁਸੀਂ ਜਦੋਂ ਕਿਸੇ ਨੂੰ ਲਾ ਕੇ ਕਿਸੇ ਦੇ ਨੰਬਰ ਤੋਂ ਕਾਲ ਜਾਂ ਸੁਨੇਹਾ ਭੇਜੋਗੇ ਵਰਬਲੀ, ਤਾਂ ਬਈ ਕੀ ਕਰੇਗਾ ਅਗਲਾ? ਕਿੱਥੋਂ ਲਿਆਵੇ ਸਬੂਤ? ਤੁਹਾਡਾ ਬੰਦਾ ਜਾਊਗਾ, ਜਾ ਕੇ ਕਹੂਗਾ ਕਿ ਹਾਂ, ਜੇ ਮੇਲਾ ਲਾਉਣਾ ਹੈ ਤੇ ਭਾਈ ਤੂੰ ਦੇ ਇੰਨੇ 10 ਲੱਖ ਰੁਪਈਆ ਦੇ, ਤੇ ਇਹਦਾ ਸਬੂਤ ਕੀ ਆ? ਹੁਣ ਦੱਸੋ ਮੈਨੂੰ, ਕੀ ਸਬੂਤ ਹੈ ਇਹਦਾ? ਕੋਈ ਜਾ ਕੇ ਕੰਨ 'ਚ ਕਹਿ ਆਇਆ, ਹੁਣ ਅਗਲੇ ਨੂੰ ਕੀ ਪਤਾ ਕਿ ਕੀ ਕਹਿਣ ਲੱਗਿਆ। ਹੁਣ ਹਰ ਟਾਈਮ ਰਿਕਾਰਡਰ ਰੱਖੇ ਬੰਦਾ ਕੋਲ, ਜਾਂ ਤੇ ਇਹ ਵੀ ਕੱਛੇ 'ਚ ਰਿਕਾਰਡਰ ਪਵਾਓ ਸਾਰਿਆਂ ਦੇ ਵੀ ਇਹ ਜ਼ਰੂਰੀ ਆ, ਕੋਈ ਵੀ ਬੰਦਾ ਕਿਸੇ ਵੇਲੇ ਵੀ ਰਿਸ਼ਵਤ ਦੇ ਲੈ ਸਕਦਾ। ਸੋ ਇਸ ਮਾਮਲੇ ਦੇ ਵਿੱਚ ਹਾਲਾਂਕਿ ਮੇਰਾ ਵਿਸ਼ਾ ਜਿਹੜਾ ਉਹ ਰਾਜਵੀਰ ਜਵੰਦਾ ਵਾਲਾ ਸੀਗਾ, ਪਰ ਇਹ ਖਬਰ ਜਿਹੜੀ ਹੈ, ਕਿਉਂਕਿ ਸਾਡਾ ਆਫ ਹੁੰਦਾ ਜੀ, ਅੱਜ ਦੇ ਦਿਨ ਤੁਹਾਨੂੰ ਪਤਾ ਹੈ ਐਤਵਾਰ ਤੇ, ਪਰ ਕੁਝ ਗੱਲਾਂ ਕਰਨੀਆਂ ਜਦ ਜ਼ਰੂਰੀ ਹੋਣ ਤਾਂ ਮੈਂ ਲਾਈਵ ਆ ਜਾਂਦਾ। ਤੇ ਇਸ ਕਰਕੇ ਨਾਲੇ ਦੂਜੀ ਗੱਲ ਵੀ ਮੈਂ ਕੀਤੀ ਹੈ, ਇਹ ਵੀ ਜੁੜੀ ਆ, ਕਿਉਂਕਿ ਕਾਰੋਬਾਰੀ ਹੈ ਯਾਰ, ਜਿਨ੍ਹਾਂ ਨੇ ਠੇਕੇ ਭਰੇ ਆ, ਜਿਹੜੇ ਛੋਟੇ ਇਸ ਤਰ੍ਹਾਂ ਦੁਕਾਨਾਂ ਲਾ ਕੇ, ਜਿਹੜੀਆਂ ਰੇਹੜੀਆਂ ਲਾ ਕੇ ਕਾਰੋਬਾਰ ਕਰਦੇ ਆ, ਤਾਂ ਉਹਨਾਂ ਨੂੰ ਆਜ਼ਾਦੀ ਨਾਲ ਕੰਮ ਕਰਨ ਦੇਣਾ ਚਾਹੀਦਾ ਹੈ। ਤਾਂ ਮਾਨ ਸਰਕਾਰ ਨੂੰ ਅਪੀਲ ਹੈ ਕਿ ਭਾਈ ਮਾੜਾ ਜਿਹਾ ਇੱਧਰ ਨਿਗਾਹ ਮਾਰੋ, ਕੰਮ ਖਰਾਬ ਹੁੰਦਾ ਨਜ਼ਰ ਆ ਰਿਹਾ। ਇੰਨੀਆਂ ਮੇਰੀਆਂ ਗੱਲਾਂ ਬਾਤਾਂ ਸੀਗੀਆਂ ਜੀ, ਤੇ ਬਸ ਸਿਰਫ ਤੇ ਸਿਰਫ ਇਹ ਦੁਆ ਕਰਨ ਵਾਸਤੇ ਹੀ ਮੈਂ ਆਇਆ ਸੀਗਾ। ਥੋੜ੍ਹੀ ਜਿਹੀ ਅਪਡੇਸ਼ਨ ਸੀ ਇਸ ਮਾਮਲੇ ਦੇ ਵਿੱਚ ਕਿ ਭਾਈ ਰਾਜਵੀਰ ਜਵੰਦਾ ਜਿਹੜਾ ਹਾਲੇ ਵੀ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ, ਫਾਈਟਰ ਆਦਮੀ ਆ। ਉਮੀਦ ਕਰਦੇ ਹਾਂ ਕਿ ਸ਼ਾਇਦ ਇਸ ਲੜਾਈ ਦੇ ਵਿੱਚੋਂ ਵੀ ਉਹ ਜਿੱਤ ਜਾਏਗਾ। ਤਾਂ ਬਾਕੀ ਫੇਕ ਨਿਊਜ਼, ਫੇਕ ਪ੍ਰੋਪੇਗੈਂਡਾ ਤੋਂ ਬਚਾਅ ਰੱਖੋ ਤੁਸੀਂ ਕਿਰਪਾ ਕਰਕੇ। ਮਿਲਦੇ ਹਾਂ ਜੀ ਅਗਲੀ ਵਾਰ, ਤਦ ਤੱਕ ਦਿਓ ਇਜਾਜ਼ਤਾਂ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।